ਪੰਜਾਬ ਨੂੰ ਭਾਰਤ ਦਾ ਨੰਬਰ ਇੱਕ ਸੂਬਾ ਬਣਾਵਾਂਗੇ, ਲੋਕ ਪੰਜਾਬ ਦੀ ਮਿਸਾਲ ਦੇਣਗੇ ਆਉਣ ਵਾਲੇ ਸਾਲਾਂ ਦੇ ਵਿੱਚ। ਇਹ ਵਾਅਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਕੀਤੇ ਗਏ ਸੀ। ਇਹੀ ਵਾਅਦੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਕੀਤੇ ਗਏ ਸੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਵੀ ਫੂਕ ਨਿਕਲ ਗਈ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਜਾਣਦੇ ਹਾਂ ਪੈਸਾ ਕਿਵੇਂ ਇਕੱਠਾ ਕਰਨਾ ਹੈ, ਕਿਹੜਾ ਟੈਕਸ ਕਿੱਥੋਂ ਲੈਣਾ ਹੈ, ਕਿਹੜਾ ਰੈਵਨਿਊ ਕਿੱਥੋਂ ਇਕੱਠਾ ਕਰਨਾ ਹੈ। ਇਹ ਵਾਅਦੇ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ। ਲੇਕਿਨ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਪਤਾ ਸਾਨੂੰ ਹੁਣ ਲੱਗਿਆ ਹੈ ਕਿ ਉਹ ਕਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਬਾਂਹ ਮਰੋੜ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਪੈਸੇ ਦੀ ਮਦਦ ਕੀਤੀ ਜਾਵੇ ਪੰਜਾਬ ਦੇ ਲੋਕਾਂ ਦੀ। ਪੰਜਾਬ ਬਰਬਾਦ ਹੋ ਗਿਆ, ਪੰਜਾਬ ਹੜ੍ਹਾਂ ਦੇ ਪਾਣੀ ਦੇ ਵਿੱਚੋਂ ਡੁੱਬ ਗਿਆ, ਪੰਜਾਬ ਬਰਬਾਦ ਹੋ ਗਿਆ ਤੇ ਹੁਣ ਸਮਾਂ ਹੈ ਪੰਜਾਬ ਨੂੰ ਆਬਾਦ ਕਰਨ ਦਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਹੈ ਸਾਰੇ ਦੁਨੀਆ ਭਰ ਦੇ ਪੰਜਾਬੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਕਿ ਤੁਸੀਂ ਵੱਧ ਤੋਂ ਵੱਧ ਪੈਸੇ ਦੇ ਨਾਲ ਹੈਲਪ ਕਰੋ। ਤੇ ਫਿਰ ਸਰਕਾਰ ਕੀ ਕਰ ਰਹੀ ਹੈ? ਜੇਕਰ ਪੈਸਾ ਪੰਜਾਬੀਆਂ ਨੇ ਲਾਉਣਾ ਹੈ, ਪੰਜਾਬੀਆਂ ਨੂੰ ਨਾ ਤੇ ਅਹੁਦੇ ਦਿੱਤੇ ਗਏ, ਪੰਜਾਬੀਆਂ ਨੂੰ ਨਾ ਤੇ ਚੇਅਰਮੈਨ ਬਣਾਇਆ ਗਿਆ, ਸਾਰੇ ਓਐਸਡੀ ਦਿੱਲੀ ਦੇ, ਸਾਰੇ ਚੇਅਰਮੈਨ ਦਿੱਲੀ ਦੇ, ਤੇ ਪੰਜਾਬੀਆਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ। ਜਦੋਂ ਪੰਜਾਬ ਨੂੰ ਆਬਾਦ ਕਰਨ ਦੀ ਗੱਲ ਹੋਈ, ਜਦੋਂ ਪੰਜਾਬ ਨੂੰ ਫਿਰ ਦੁਬਾਰਾ ਉਸ ਟਰੈਕ ਤੇ ਲਿਆਉਣ ਦੀ ਗੱਲ ਹੋਈ, ਤੇ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਵੀ ਪੰਜਾਬੀ ਯਾਦ ਆ ਗਏ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੂੰ ਵੀ ਪੰਜਾਬੀ ਆ ਗਏ। ਕਈ ਤਾਂ ਪੱਤਰਕਾਰ ਇਹ ਕਹਿ ਰਹੇ ਨੇ ਕਿ ਇਹ ਪੈਸਾ ਇਕੱਠਾ ਕਰਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣਗੀਆਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਕਿਹੜੇ ਰਾਹ ਤੇ ਤੁਰ ਪਏ ਨੇ? ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਬਾਂਹ ਸੱਚਮੁੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਮਰੋੜ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਲਗਾਤਾਰ ਹੁਣ ਮੀਟਿੰਗਾਂ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨਾਲ, ਮੰਤਰੀਆਂ ਨਾਲ, ਖਾਸ ਕਰਕੇ ਤਿੰਨ ਸਾਂਸਦਾਂ ਦੇ ਨਾਲ। ਉਹਨਾਂ ਨੂੰ ਕਿਹਾ ਹੈ ਕਿ ਸਪੈਸ਼ਲ ਦੋ ਤੋਂ ਤਿੰਨ ਕਰੋੜ ਰੁਪਏ ਇਕੱਠਾ ਕੀਤਾ ਜਾਵੇ। ਅਮਨ ਅਰੋੜਾ ਵੱਲੋਂ ਵੀਹ ਕਰੋੜ ਰੁਪਏ ਮੁਹੱਈਆ ਕਰਵਾਇਆ ਜਾਵੇਗਾ, ਮੀਤ ਹੇਰ ਵੱਲੋਂ ਵੀ ਵੀਹ ਹਜ਼ਾਰ ਕਰੋੜ ਰੁਪਏ ਮੁਹੱਈਆ ਕਰਵਾਇਆ ਜਾਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਹੈ, ਬਾਈ ਹੁੱਕ ਬਾਈ ਕਰੁੱਕ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਿਸੇ ਬਿਜ਼ਨਸ ਤੋਂ ਬਿਜ਼ਨਸਮੈਨ ਦੇ ਕੋਲੋਂ ਫੰਡ ਲਓ, ਕਿਸੇ ਕਾਰੋਬਾਰੀ ਨੂੰ ਕਹੋ, ਕਿਸੇ ਅਫਸਰ ਨੂੰ ਕਹੋ, ਇਹ ਫੰਡ ਇਕੱਠਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ ਤਾਂ ਕਿ ਇਹੀ ਪੈਸਾ ਖਰਚ ਕੇ ਪੰਜਾਬ ਨੂੰ ਆਬਾਦ ਕੀਤਾ ਜਾ ਸਕੇ। ਨਹੀਂ ਤਾਂ ਪੰਜਾਬ ਦੇ ਲੋਕ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਨੂੰ ਨਜ਼ਰ ਅੰਦਾਜ਼ ਕਰਨਗੇ। ਬੜੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤੇਈ ਸੌ ਪਿੰਡ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਏ। ਲਗਭਗ ਪੰਜ ਲੱਖ ਏਕੜ ਝੋਨੇ ਦੀ ਫਸਲ ਤਬਾਹ ਹੋ ਗਈ, ਪੰਤਾਲੀ ਤੋਂ ਜ਼ਿਆਦਾ ਲੋਕ ਮਰ ਗਏ, ਕਈ ਪਸ਼ੂਆਂ ਦੀ ਜਾਨ ਚਲੀ ਗਈ, ਕਈ ਹਲਕਿਆਂ ਦੇ ਵਿੱਚ ਹਾਲੇ ਵੀ ਗੋਡੇ-ਗੋਡੇ ਪਾਣੀ ਹੈ। ਪੰਜਾਬ ਦੀ ਧਰਤੀ ਦੇ ਉੱਤੇ ਉਸ ਪੰਜ ਸੌ ਏਕੜ ਦੇ ਉੱਤੇ ਪੰਜ ਫੁੱਟ ਤੋਂ ਲੈ ਕੇ ਸੱਤ ਫੁੱਟ ਰੇਤ ਅਤੇ ਗਾਰਾ ਚੜ੍ਹ ਗਿਆ। ਜੇਸੀਬੀ ਕਿੱਥੋਂ ਆਉਣਗੀਆਂ, ਟਰੈਕਟਰ ਕਿੱਥੋਂ ਆਉਣਗੇ? ਇਹ ਸਾਰਾ ਤਾਮ ਝਾਮ ਕੀ ਪੰਜਾਬ ਦੇ ਮੁੱਖ ਮੰਤਰੀ Bhagwant Mann ਇਸ ਕਰਕੇ ਝੋਕ ਰਹੇ ਨੇ? ਪੰਜਾਬੀਆਂ ਦੇ ਕੋਲੋਂ ਮਦਦ ਮੰਗੀ ਜਾ ਰਹੀ ਹੈ ਤੇ ਜਿਹੜੇ ਅਹੁਦੇ ਉੱਤੇ ਬਿਠਾਏ ਹੋਏ ਨੇ ਦਿੱਲੀ ਤੋਂ ਲਿਆ ਕੇ, ਉਹ ਤੁਹਾਡੀ ਮਦਦ ਕਦੋਂ ਕਰਨਗੇ? ਉਹਨਾਂ ਦੇ ਕੀ ਹੱਥ ਵਿੱਚ ਖਾਲੀ ਠੂਠਾ ਹੈ? ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਬਾਂਹ ਮਰੋੜੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ। ਲੱਗਦਾ ਹੈ ਕਿ ਹੁਣ Bhagwant Mann ਲਗਾਤਾਰ ਇਹ ਕੰਮ ਕਰਦੇ ਰਹਿਣਗੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਹੈ ਕਿ ਤਿੰਨ ਸੌ ਤੋਂ ਵੱਧ ਫੋਨ ਮੇਰੇ ਵੱਲੋਂ ਵੀ ਐਨ ਆਰ I ਭਰਾਵਾਂ ਨੂੰ ਕੀਤੇ ਜਾਣਗੇ ਕਿ ਫੰਡ ਦਿਓ ਵੱਧ ਤੋਂ ਵੱਧ ਤਾਂ ਕਿ ਪੰਜਾਬ ਨੂੰ ਆਬਾਦ ਕੀਤਾ ਜਾਵੇ। ਤੇ ਕਈ ਕਹਿੰਦੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਤਾਂ ਕਿਤੇ ਨਹੀਂ ਫੰਡ ਇਕੱਠਾ ਕੀਤਾ ਜਾ ਰਿਹਾ। ਸੈਂਟਰ ਸਰਕਾਰ ਤੇ ਦਬਾਅ ਪਾਓ, ਸੈਂਟਰ ਸਰਕਾਰ ਦੇ ਅੱਗੇ ਗੁਹਾਰ ਲਗਾਓ। ਜਿਹੜੇ ਤੁਸੀਂ ਰੈਵਨਿਊ ਦੀ ਗੱਲ ਕਰਦੇ ਸੀ, ਜਿਹੜੇ ਤੁਸੀਂ ਪੈਸੇ ਦੀ ਗੱਲ ਕਰਦੇ ਸੀ, ਉਹ ਪੈਸਾ ਕਿੱਥੇ ਹੈ? It means ਕਿ ਖਜ਼ਾਨੇ ਦਾ ਪੂਰੀ ਤਰ੍ਹਾਂ ਜਲੂਸ ਨਿਕਲਿਆ ਹੋਇਆ ਹੈ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ, ਜਿਹੜਾ ਖਜ਼ਾਨਾ ਹੁੰਦਾ ਹੈ ਉਹ ਖਾਲੀ ਨਹੀਂ ਹੁੰਦਾ। ਜੇਕਰ ਖਜ਼ਾਨਾ ਖਾਲੀ ਹੈ, ਉਸ ਨੂੰ ਖਜ਼ਾਨਾ ਨਾ ਕਹੋ, ਉਸ ਨੂੰ ਪੀਪਾ ਕਹੋ। ਜਿਸ ਤਰ੍ਹਾਂ ਮਨਪ੍ਰੀਤ ਬਾਦਲ ਉੱਤੇ ਹਮੇਸ਼ਾ ਹੀ ਤੰਜ ਕੱਸਦੇ ਰਹਿੰਦੇ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann, ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਕਹਿਣ ਤੇ ਕਿ ਪੰਜਾਬੀਆਂ ਦੇ ਕੋਲੋਂ ਵੱਡੇ ਪੱਧਰ ਤੇ ਫੰਡ ਇਕੱਠਾ ਕੀਤਾ ਜਾਵੇ। ਇੱਧਰ ਮੰਤਰੀਆਂ, ਵਿਧਾਇਕਾਂ ਅਤੇ ਸਾਂਸਦਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਖਬਰਾਂ ਇਹ ਵੀ ਆ ਰਹੀਆਂ ਨੇ, ਜਦੋਂ ਆਨਲਾਈਨ ਮੀਟਿੰਗ ਕੀਤੀ ਗਈ ਅਰਵਿੰਦ Kejriwal ਵੱਲੋਂ ਤੇ ਕਈ ਸਾਂਸਦ ਚੁੱਪ ਰਹੇ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਵਾਬਦੇਹੀ ਜਵਾਬ ਨਹੀਂ ਦਿੱਤਾ ਗਿਆ। ਉਹਨਾਂ ਨੇ ਹਾਂ ਹੂੰ ਕਹਿ ਕੇ ਹੀ ਪੱਲਾ ਝਾੜ ਦਿੱਤਾ।